ਵਾਪਰੀ ਹੈ। ਸਕੂਲੀ ਬੱਚਿਆਂ ਦੇ ਨਾਲ ਭਰੀ ਹੋਈ ਬੱਸ ਦਾ ਐਕਸੀਡੈਂਟ ਹੋ ਜਾਂਦਾ ਹੈ। ਰਸਤੇ ਦੇ ਵਿੱਚ ਇਹ ਬੱਚਿਆਂ ਦੇ ਨਾਲ ਭਰੀ ਹੋਈ ਬੱਸ ਪਲਟ ਜਾਂਦੀ ਹੈ। ਮੰਦਭਾਗੀ ਖਬਰ ਹੈ, ਕਈ ਬੱਚਿਆਂ ਦੀ ਮੌਤ ਹੋ ਚੁੱਕੀ ਹੈ। ਹਾਲਾਂਕਿ ਕਈ ਦਰਜਨ ਬੱਚੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਦੱਸੇ ਜਾ ਰਹੇ ਨੇ। ਸਰਕਾਰੀ ਛੁੱਟੀ ਹੋਣ ਦੇ ਬਾਵਜੂਦ ਸਕੂਲ ਖੋਲ੍ਹਿਆ ਗਿਆ ਸੀ, ਜਿਸ ਕਰਕੇ ਬੱਚੇ ਸਕੂਲ ਵੈਨ ਦੇ ਵਿੱਚ ਤਿਆਰ ਹੋ ਕੇ ਸਕੂਲ ਜਾ ਰਹੇ ਸਨ, ਪਰ ਰਸਤੇ ਦੇ ਵਿੱਚ ਇਹ ਬੱਸ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ, ਅਚਾਨਕ ਪਲਟ ਜਾਂਦੀ ਹੈ। ਇਲਜ਼ਾਮ ਬੱਸ ਦੇ ਡਰਾਈਵਰ ਦੇ ਉੱਤੇ ਨੇ ਕਿ ਉਸ ਦੇ ਵੱਲੋਂ ਸ਼ਰਾਬ ਦਾ ਸੇਵਨ ਕੀਤਾ ਗਿਆ ਸੀ। ਪੁਲਿਸ ਮੌਕੇ ਤੇ ਪਹੁੰਚੀ ਹੈ, ਆਲੇ ਦੁਆਲੇ ਦੇ ਲੋਕਾਂ ਦੀ ਮਦਦ ਦੇ ਨਾਲ ਇਸ ਸਕੂਲ ਬੱਸ ਦੇ ਵਿੱਚ ਮੌਜੂਦ ਬੱਚਿਆਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਪਰ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ ਇਸ ਹਾਦਸੇ ਦੇ ਵਿੱਚ ਕਈ ਬੱਚਿਆਂ ਦੀ ਮੌਤ ਹੋ ਚੁੱਕੀ ਹੈ। ਤਕਰੀਬਨ ਤੀਹ ਤੋਂ ਪੈਂਤੀ ਬੱਚੇ ਇਸ ਬੱਸ ਦੇ ਵਿੱਚ ਸਵਾਰ ਸਨ, ਜਿਨ੍ਹਾਂ ਦੇ ਮਾਪਿਓ ਦੇ ਵੱਲੋਂ ਉਹਨਾਂ ਨੂੰ ਤਿਆਰ ਕਰਕੇ ਸਕੂਲ ਵੈਨ ਦੇ ਵਿੱਚ ਸਕੂਲ ਭੇਜਿਆ ਗਿਆ ਸੀ, ਪਰ ਰਸਤੇ ਦੇ ਵਿੱਚ ਇਹ ਹਾਦਸਾ ਵਾਪਰ ਜਾਂਦਾ ਹੈ। ਬੱਸ ਦਾ ਕੀ ਹਸ਼ਰ ਹੋਇਆ ਪਿਆ ਹੈ, ਤੁਸੀਂ ਇਹਨਾਂ ਤਸਵੀਰਾਂ ਨੂੰ ਵੇਖ ਕੇ ਅੰਦਾਜ਼ਾ ਲਗਾ ਸਕਦੇ ਹੋ ਕਿ ਇਹ ਹਾਦਸਾ ਕਿੰਨਾ ਜ਼ਿਆਦਾ ਖਤਰਨਾਕ ਤੇ ਭਿਆਨਕ ਹੋਵੇਗਾ। ਤਾਂ ਬੱਚਿਆਂ ਦੇ ਬੈਗ, ਇੱਥੋਂ ਤੱਕ ਕਿ ਬੱਸ ਦੇ ਵਿੱਚ ਮੌਜੂਦ ਹੋਰ ਸਮਾਨ ਹੈ, ਪੁਲਿਸ ਅਤੇ ਸਵਾਰੀਆਂ ਦੀ ਮ- ਜੋ ਆਲੇ ਦੁਆਲੇ ਦੇ ਲੋਕ ਨੇ ਉਹਨਾਂ ਦੀ ਮਦਦ ਦੇ ਨਾਲ ਬਾਹਰ ਕੱਢਿਆ ਜਾ ਰਿਹਾ। ਬੱਸ ਦੇ ਹਾਲਾਤ ਇੰਨੇ ਜ਼ਿਆਦਾ ਖਸਤੇ ਹੋ ਚੁੱਕੇ ਸਨ ਕਿ ਮੌਕੇ ਦੇ ਉੱਤੇ ਕ੍ਰੇਨ ਨੂੰ ਬੁਲਾਉਣਾ ਪਿਆ ਹੈ ਤਾਂ ਕਿ ਇਸ ਬੱਸ ਦੇ ਵਿੱਚੋਂ ਬੱਚਿਆਂ ਨੂੰ ਬਾਹਰ ਕੱਢਿਆ ਜਾ ਸਕੇ। ਬੇਹੱਦ ਮੰਦਭਾਗੀ ਖਬਰ ਸਾਹਮਣੇ ਆ ਰਹੀ ਹੈ ਕਿ ਸਰਕਾਰੀ ਛੁੱਟੀ ਹੋਣ ਦੇ ਬਾਵਜੂਦ ਸਕੂਲ ਦੇ ਪ੍ਰਬੰਧਕਾਂ ਦੇ ਵੱਲੋਂ ਸਕੂਲ ਲਗਾਇਆ ਗਿਆ ਸੀ ਤੇ ਮਾਪਿਓ ਦੇ ਵੱਲੋਂ ਵੀ ਆਪਣੇ ਬੱਚਿਆਂ ਨੂੰ ਸਵੇਰੇ ਤਿਆਰ ਕਰਕੇ ਸਕੂਲ ਭੇਜਿਆ ਗਿਆ ਸਕੂਲ ਵੈਨ ਦੇ ਵਿੱਚ, ਪਰ ਉਹ ਬੱਚੇ ਸਕੂਲ ਨਹੀਂ ਪਹੁੰਚਣਗੇ ਇਸ ਦਾ ਕਿਸੇ ਨੂੰ ਅੰਦਾਜ਼ਾ ਵੀ ਨਹੀਂ ਹੋਣਾ, ਕਿਉਂਕਿ ਅਚਾਨਕ ਇਹ ਸਕੂਲ ਬੱਸ ਜਿਹੜੀ ਹੈ ਰਸਤੇ ਦੇ ਵਿੱਚ ਪਲਟ ਜਾਂਦੀ ਹੈ। ਜੇ ਇਹ ਵੀ ਇਲਜ਼ਾਮ ਨੇ ਕਿ ਬੱਸ ਦੇ ਡਰਾਈਵਰ ਦੇ ਵੱਲੋਂ ਸ਼ਰਾਬ ਦਾ ਸੇਵਨ ਕੀਤਾ ਹੋਇਆ ਸੀ। ਹਾਲਾਂਕਿ ਇਹਨਾਂ ਇਲਜ਼ਾਮਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਪੁਲਿਸ ਜਾਂਚ ਤੋਂ ਬਾਅਦ ਪਤਾ ਲੱਗੇਗਾ, ਪਰ ਮੌਕੇ ਤੇ ਮੌਜੂਦ ਲੋਕਾਂ ਦੇ ਵੱਲੋਂ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਂਦੀ ਹੈ। ਕ੍ਰੇਨ ਬੁਲਾਉਣੀ ਪੈਂਦੀ ਹੈ ਇਸ ਸਕੂਲ ਦੀ ਬੱਸ ਨੂੰ ਸਿੱਧਾ ਕਰਨ ਦੇ ਲਈ ਤੇ ਫਿਰ ਬੱਸ ਦੇ ਵਿੱਚੋਂ ਬੱਚਿਆਂ ਨੂੰ ਬਾਹਰ ਕੱਢਿਆ ਜਾਂਦਾ ਹੈ। ਬਿਲਕੁਲ ਕਬਾੜ ਬਣ ਚੁੱਕੀ ਹੈ ਸਕੂਲ ਦੀ ਬੱਸ, ਜਿਸ ਦੇ ਵਿੱਚ ਤਕਰੀਬਨ ਤੀਹ ਤੋਂ ਪੈਂਤੀ ਬੱਚੇ ਸਵਾਰ ਸਨ। ਤਾਂ ਸਵੇਰੇ ਸਵੇਰੇ ਇਹ ਹਾਦਸਾ ਵਾਪਰਿਆ ਹੈ। ਕਈ ਮਾਪਿਓ ਦੀਆਂ ਅੱਖਾਂ ਦੇ ਤਾਰੇ ਇਸ ਫਾਨੀ ਸੰਸਾਰ ਦੇ ਵਿੱਚੋਂ ਰੁਖਸਤ ਹੋ ਗਏ ਨੇ, ਕਿਉਂਕਿ ਇਸ ਹਾਦਸੇ ਦਾ ਸ਼ਿਕਾਰ ਹੋਏ ਨੇ, ਜਿਸ ਦੇ ਵਿੱਚ ਸਕੂਲ ਬੱਸ ਪਲਟੀ ਹੈ ਤੇ ਕਈ ਬੱਚਿਆਂ ਦੀ ਮੌਤ ਹੋ ਚੁੱਕੀ ਹੈ। ਹਾਲਾਂਕਿ ਗਿਣਤੀਆਂ ਦੇ ਬਾਰੇ ਕੋਈ ਵੀ ਜਾਣਕਾਰੀ ਸਾਹਮਣੇ ਨਹੀਂ ਆ ਸਕੀ। ਹਾਦਸਾ ਮਹਿੰਦਰਗੜ੍ਹ ਜ਼ਿਲ੍ਹੇ ਦੇ ਕਨੀਨਾ ਪਿੰਡ ਦੇ ਨਜ਼ਦੀਕ ਜੋ ਪਿੰਡ ਹੈ ਉਹਾਨੀ, ਉੱਥੇ ਵਾਪਰਿਆ ਹੈ। ਬੱਚਿਆਂ ਦੇ ਨਾਲ ਭਰੀ ਹੋਈ ਸਕੂਲ ਬੱਸ ਪਲਟ ਜਾਂਦੀ ਹੈ ਤਾਂ ਆਲੇ ਦੁਆਲੇ ਦੇ ਲੋਕਾਂ ਦੇ ਵੱਲੋਂ ਜੋ ਹੈ ਫਟਾਫਟ ਕ੍ਰੇਨ ਦੀ ਮਦਦ ਦੇ ਨਾਲ ਜਿੱਥੇ ਇਸ ਬੱਸ ਨੂੰ ਸਿੱਧਾ ਕੀਤਾ ਜਾਂਦਾ ਹੈ ਤੇ ਫਿਰ ਬੱਚਿਆਂ ਦਾ ਸਮਾਨ ਬਾਹਰ ਕੱਢਿਆ ਜਾਂਦਾ ਹੈ। ਇੱਕ ਪਾਸੇ ਮਾਪਿਓ ਘਰੇ ਬੈਠੇ ਸੋਚ ਰਹੇ ਹੋਣੇ ਹੈ ਕਿ ਸਾਡੇ ਬੱਚੇ ਸਕੂਲ ਜਾਣਗੇ, ਪੜ੍ਹ ਲਿਖ ਕੇ ਵੱਡੇ ਅਫਸਰ ਬਣਨਗੇ, ਪਰ ਉਹ ਸਕੂਲ ਬੱਸ ਦੇ ਵਿੱਚ ਜਾਂਦੇ ਹੋਏ ਹਾਦਸੇ ਦਾ ਉਹਨਾਂ ਦਾ ਹੀ ਬੱਚੇ ਸ਼ਿਕਾਰ ਹੋ ਜਾਣਗੇ, ਇਸ ਦਾ ਕਿਸੇ ਨੇ ਸੁਪਨੇ ਦੇ ਵਿੱਚ ਵੀ ਨਹੀਂ ਸੋਚਿਆ ਹੋਏਗਾ। ਅਚਾਨਕ ਇਹ ਬੱਸ ਪਲਟ ਜਾਂਦੀ ਹੈ। ਇਸ ਬੱਸ ਦੇ ਪਲਟਣ ਦੇ ਕਾਰਨ ਕੀ ਰਹੇ ਨੇ? ਇਸ ਬੱਸ ਦੇ ਅੱਗੇ ਕੋਈ ਅਵਾਰਾ ਪਸ਼ੂ ਆਇਆ ਜਾਂ ਫਿਰ ਓਵਰਟੇਕਿੰਗ ਦੇ ਚੱਕਰ ਦੇ ਵਿੱਚ ਹਾਦਸਾ ਵਾਪਰਿਆ ਜਾਂ ਫਿਰ ਕੋਈ ਹੋਰ ਕਾਰਨ ਹੈ, ਅਸਲ ਸੱਚ ਪੁਲਿਸ ਜਾਂਚ ਤੋਂ ਬਾਅਦ ਪਤਾ ਲੱਗੇਗਾ। ਪਰ ਬ- ਬੱਸ ਦਾ ਕੀ ਹਸ਼ਰ ਹੋਇਆ ਪਿਆ ਹੈ, ਤੁਸੀਂ ਇਹਨਾਂ ਤਸਵੀਰਾਂ ਦੇ ਵਿੱਚ ਵੇਖ ਸਕਦੇ ਹੋ। ਇੱਕ ਪਾਸੇ ਇੱਕ ਕਬਾੜ ਬਣੀ ਬੱਸ ਖੜੀ ਹੈ ਤੇ ਦੂਜੇ ਪਾਸੇ ਇਸ ਬੱਸ ਦੇ ਵਿੱਚੋਂ ਬੱਚਿਆਂ ਦਾ ਸਮਾਨ ਕੱਢ-ਕੱਢ ਕੇ ਬਾਹਰ ਸੁੱਟਿਆ ਜਾ ਰਿਹਾ ਹੈ। ਆਲੇ ਦੁਆਲੇ ਲੋਕਾਂ ਦੀ ਮਦਦ ਦੇ ਨਾਲ ਜੋ ਹੈ ਬੱਚਿਆਂ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਗਿਆ ਹੈ। ਬੱਚਿਆਂ ਦੇ ਮਾਪਿਆਂ ਨੂੰ ਇਸ ਦੀ ਸੂਚਨਾ ਜਾਰੀ ਕਰ ਦਿੱਤੀ ਗਈ ਹੈ। ਤਾਂ ਨਿੱਕੇ ਨਿੱਕੇ ਮਾਸੂਮ ਬੱਚੇ ਸੜਕ ਦੇ ਉੱਤੇ ਵਿਲਕਦੇ ਹੋਏ ਵਿਖਾਈ ਦੇ ਰਹੇ ਨੇ। ਮੰਦਭਾਗੀ ਖਬਰ ਹੈ, ਇਸ ਹਾਦਸੇ ਦੇ ਵਿੱਚ ਛੇ ਬੱਚਿਆਂ ਦੀ ਮੌਤ ਹੋ ਚੁੱਕੀ ਹੈ ਅਤੇ ਪੰਦਰਾਂ ਬੱਚੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਮੁੱਢਲੀ ਜਾਂਚ ਦੇ ਮੁਤਾਬਿਕ ਕਿ ਆਖਿਰਕਾਰ ਓਵਰਟੇਕਿੰਗ ਦੇ ਚੱਕਰ ਦੇ ਵਿੱਚ ਇਹ ਹਾਦਸਾ ਵਾਪਰਿਆ। ਸੜਕ ਦੇ ਉੱਤੇ ਜਾਮ ਲੱਗ ਚੁੱਕਿਆ ਹੈ। ਇਲਜ਼ਾਮ ਇਹ ਵੀ ਨੇ ਬੱਸ ਦੇ ਡਰਾਈਵਰ ਦੇ ਉੱਤੇ ਸ਼ਰਾਬ ਦਾ ਸੇਵਨ ਕਰਨ ਦੇ ਕਿ ਸਵੇਰੇ ਸਵੇਰੇ ਉਸ ਦੇ ਵੱਲੋਂ ਸ਼ਰਾਬ ਦਾ ਸੇਵਨ ਕੀਤਾ ਗਿਆ ਸੀ। ਹਾਲਾਂਕਿ ਇਹਨਾਂ ਇਲਜ਼ਾਮਾਂ ਦੇ ਵਿੱਚ ਕਿੰਨੀ ਕੁ ਸੱਚਾਈ ਹੈ, ਪੁਲਿਸ ਜਾਂਚ ਤੋਂ ਬਾਅਦ ਪਤਾ ਲੱਗੇਗਾ। ਪਰ ਮਾਪਿਓ ਘਰੇ ਬੈਠੇ ਆਪਣੇ ਬੱਚਿਆਂ ਨੂੰ ਉਡੀਕ ਰਹੇ ਸਨ ਕਿ ਉਹਨਾਂ ਦੇ ਬੱਚੇ ਪੜ੍ਹ ਲਿਖ ਕੇ ਘਰੇ ਵਾਪਸ ਆਉਣਗੇ, ਮਾਵਾਂ ਉਹਨਾਂ ਦੇ ਲਈ ਖਾਣਾ ਤਿਆਰ ਕਰਨਗੀਆਂ, ਪਰ ਇਹ ਨਹੀਂ ਪਤਾ ਸੀ ਕਿ ਉਹ ਸਕੂਲ ਵੈਨ ਜਿਸ ਦੇ ਵਿੱਚ ਆਪਣੇ ਬੱਚਿਆਂ ਨੂੰ ਚਾਈਂ ਚਾਈਂ ਤਿਆਰ ਕਰਕੇ ਤੋਰਿਆ, ਉਹ ਬੱਸ ਹੀ ਹਾਦਸੇ ਦਾ ਸ਼ਿਕਾਰ ਹੋ ਜਾਏਗੀ। ਇੱਕ ਪ੍ਰਾਈਵੇਟ ਸਕੂਲ ਦੀ ਇਹ ਵੈਨ ਦੱਸੀ ਜਾ ਰਹੀ ਹੈ ਜਿਹੜੀ ਕਿ ਹਾਦਸੇ ਦਾ ਸ਼ਿਕਾਰ ਹੋਈ ਹੈ। ਓਵਰਟੇਕ ਕਰਨ ਦੇ ਚੱਕਰ ਦੇ ਵਿੱਚ ਅਚਾਨਕ ਪਲਟ ਜਾਂਦੀ ਹੈ ਤੇ ਜਿਸ ਵੇਲੇ ਇਹ ਬੱਸ ਪਲਟਦੀ ਹੈ ਉਸ ਵੇਲੇ ਜ਼ੋਰਦਾਰ ਧਮਾਕਾ ਹੁੰਦਾ ਹੈ, ਚੀਕ ਚਿਹਾੜਾ ਮਚ ਜਾਂਦਾ ਹੈ। ਆਲੇ ਦੁਆਲੇ ਦੇ ਲੋਕ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਨੇ ਤੇ ਉਹਨਾਂ ਦੇ ਵੱਲੋਂ ਪੁਲਿਸ ਨੂੰ ਇਸ ਦੀ ਸੂਚਨਾ ਦਿੱਤੀ ਜਾਂਦੀ ਹੈ। ਪੁਲਿਸ ਦੇ ਵੱਲੋਂ ਜੋ ਹੈ ਮੌਕੇ ਦੇ ਉੱਤੇ ਕ੍ਰੇਨ ਨੂੰ ਬੁਲਾਇਆ ਜਾਂਦਾ ਹੈ ਤਾਂ ਕਿ ਇਸ ਬੱਸ ਨੂੰ ਸਿੱਧਾ ਕੀਤਾ ਜਾ ਸਕੇ। ਇਸ ਮਾਮਲੇ ਦੇ ਵਿੱਚ ਇਸ ਬੱਸ ਦੇ ਡਰਾਈਵਰ ਦੀ ਗ੍ਰਿਫਤਾਰੀ ਹੋਈ ਹੈ ਜਾਂ ਨਹੀਂ, ਇਸ ਬਾਰੇ ਕੋਈ ਜਾਣਕਾਰੀ ਅਜੇ ਤੱਕ ਸਾਹਮਣੇ ਨਹੀਂ ਆ ਸਕੀ, ਕਿਉਂਕਿ ਫਿਲਹਾਲ ਦੀ ਘੜੀ ਪੁਲਿਸ ਅਧਿਕਾਰੀਆਂ ਦੇ ਵੱਲੋਂ ਜੋ ਹੈ ਲੋਕਾਂ ਦੀ ਮਦਦ ਦੇ ਨਾਲ ਬੱਚਿਆਂ ਨੂੰ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਜਾ ਰਿਹਾ ਹੈ ਤਾਂ ਕਿ ਹੋਰ ਮੌਤਾਂ ਨਾ ਹੋ ਸਕਣ। ਪਰ ਬੇਹੱਦ ਮੰਦਭਾਗੀ ਖਬਰ ਹੈ, ਛੇ ਘਰਾਂ ਦੇ ਚਿਰਾਗ ਬੁਝ ਚੁੱਕੇ ਨੇ, ਕਿਉਂਕਿ ਨਿੱਕੇ ਨਿੱਕੇ ਮਾਸੂਮ ਬੱਚੇ ਇਸ ਹਾਦਸੇ ਦਾ ਸ਼ਿਕਾਰ ਹੋਏ ਨੇ ਤੇ ਛੇ ਬੱਚਿਆਂ ਦੀ ਮੌਤ ਹੋ ਚੁੱਕੀ ਹੈ। ਇਹ ਵੀ ਕਿਹਾ ਜਾ ਰਿਹਾ ਹੈ ਕਿ ਬੱਚਿਆਂ ਦੀ ਮੌਤਾਂ ਦੀ ਗਿਣਤੀ ਦੇ ਵਿੱਚ ਵਾਧਾ ਵੀ ਹੋ ਸਕਦਾ ਹੈ। ਮੁੱਢਲੀ ਜਾਂਚ ਦੇ ਮੁਤਾਬਿਕ ਜੋ ਜਾਣਕਾਰੀ ਸਾਹਮਣੇ ਆ ਰਹੀ ਹੈ, ਪੰਦਰਾਂ ਦੇ ਕਰੀਬ ਬੱਚੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਪੈਂਤੀ ਤੋਂ ਚਾਲੀ ਬੱਚੇ ਇਸ ਬੱਸ ਦੇ ਵਿੱਚ ਸਵਾਰ ਸਨ, ਜਿਨ੍ਹਾਂ ਦੇ ਮਾਪਿਓ ਦੇ ਵੱਲੋਂ ਉਹਨਾਂ ਨੂੰ ਤਿਆਰ ਕਰਕੇ ਇਸ ਬੱਸ ਦੇ ਵਿੱਚ ਮਾਪਿਓ ਚੜਾ ਕੇ ਗਏ ਸਨ ਕਿ ਬੱਸ ਦੇ ਵਿੱਚ ਚੜ੍ਹ ਕੇ ਉਹਨਾਂ ਦੇ ਬੱਚੇ ਸਕੂਲ ਜਾ ਰਹੇ ਨੇ, ਪਰ ਇਹ ਬੱਸ ਇਸ ਤਰ੍ਹਾਂ ਹਾਦਸੇ ਦਾ ਸ਼ਿਕਾਰ ਹੋ ਜਾਏਗੀ, ਇਸ ਦਾ ਕਿਸੇ ਨੇ ਅੰਦਾਜ਼ਾ ਨਹੀਂ ਲਗਾਇਆ ਹੋਣਾ। ਇਹ ਜਿਹਾ ਇੱਕ ਹਾਦਸਾ ਸੰਗਰੂਰ ਵਿਖੇ ਵੀ ਵਾਪਰਿਆ ਸੀ, ਜਿੱਥੇ ਕਿ ਅਚਾਨਕ ਬੱਚਿਆਂ ਨਾਲ ਭਰੀ ਹੋਈ ਸਕੂਲ ਬੱਸ ਜਿਹਨੂੰ ਅੱਗ ਲੱਗ ਜਾਂਦੀ ਹੈ, ਤਾਂ ਉਸ ਵੇਲੇ ਵੀ ਬਹੁਤ ਸਾਰੇ ਸਵਾਲ ਜਿਹੜੇ ਆ ਸਕੂਲ ਪ੍ਰਬੰਧਕਾਂ ਦੇ ਉੱਤੇ ਖੜੇ ਹੁੰਦੇ ਨੇ। ਕਈ ਵਾਰੀ ਜੋ ਹੈ ਇਸ ਤਰ੍ਹਾਂ ਦੀਆਂ ਘਟਨਾਵਾਂ ਸਾਹਮਣੇ ਆ ਚੁੱਕੀਆਂ ਨੇ ਕਿ ਜਿਸ ਵੇਲੇ ਸਕੂਲ ਬੱਸ ਦੇ ਵਿੱਚ ਸਵਾਰ ਹੋ ਕੇ ਜੋ ਬੱਚੇ ਸਕੂਲ ਜਾ ਰਹੇ ਹੁੰਦੇ ਨੇ, ਉਹ ਸਕੂਲ ਬੱਸ ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਪਰ ਇਹ ਸਭ ਦੇ ਬਾਵਜੂਦ ਇਹਨਾਂ ਸਕੂਲ ਵੈਨਸ ਦੇ ਉੱਤੇ ਜਾਂ ਫਿਰ ਇਹਨਾਂ ਪ੍ਰਬੰਧਕਾਂ ਦੇ ਵੱਲੋਂ ਗੌਰ ਕਿਉਂ ਨਹੀਂ ਕੀਤੀ ਜਾਂਦੀ? ਪ੍ਰਸ਼ਾਸਨ ਇਸ ਮਾਮਲੇ ਦੇ ਵਿੱਚ ਕਿਉਂ ਕੁਤਾਹੀ ਵਰਤਦਾ ਹੈ ਕਿ ਇਸ ਤਰ੍ਹਾਂ ਦੇ ਹਾਦਸੇ ਵਾਪਰਦੇ ਨੇ? ਮੌਕੇ ਦੇ ਉੱਤੇ ਚੀਕ ਚਿਹਾੜਾ ਮਚ ਜਾਂਦਾ ਹੈ। ਓਵਰਟੇਕ ਕਰਨ ਦੇ ਚੱਕਰ ਦੇ ਵਿੱਚ ਇਹ ਬੱਸ ਪਲਟ ਜਾਂਦੀ ਹੈ। ਡਰਾਈਵਰ ਮੌਕੇ ਤੋਂ ਫਰਾਰ ਹੋਇਆ ਹੈ ਜਾਂ ਨਹੀਂ, ਇਸ ਬਾਰੇ ਕੋਈ ਵੀ ਜਾਣਕਾਰੀ ਅਜੇ ਤੱਕ ਸਾਹਮਣੇ ਨਹੀਂ ਆ ਸਕੀ, ਕਿਉਂਕਿ ਫਿਲਹਾਲ ਦੀ ਘੜੀ ਰੈਸਕਿਊ ਆਪਰੇਸ਼ਨ ਕੀਤਾ ਜਾ ਰਿਹਾ ਹੈ ਤਾਂ ਕਿ ਇਹਨਾਂ ਬੱਚਿਆਂ ਨੂੰ ਛੇਤੀ ਤੋਂ ਛੇਤੀ ਹਸਪਤਾਲ ਦੇ ਵਿੱਚ ਇਲਾਜ ਦੇ ਲਈ ਭਰਤੀ ਕਰਵਾਇਆ ਜਾਏ, ਤਾਂ ਕਿ ਬੱਚਿਆਂ ਦੀਆਂ ਕੀਮਤੀਆਂ ਜਾਨਾਂ ਬਚਾਈਆਂ ਜਾ ਸਕਣ। ਇਹਨਾਂ ਬੱਚਿਆਂ ਦੇ ਮਾਪਿਓ ਨੂੰ ਵੀ ਫੋਨ ਕਰ ਦਿੱਤਾ ਗਿਆ ਹੈ। ਮਾਪਿਓ ਵੀ ਇਸ ਹਾਦਸੇ ਵਾਲੀ ਜਗ੍ਹਾ ਦੇ ਉੱਤੇ ਪਹੁੰਚਣੇ ਸ਼ੁਰੂ ਹੋ ਚੁੱਕੇ ਨੇ। ਰੋਂਦੇ ਕੁਰਲਾਉਂਦੇ ਮਾਪਿਓ ਦਾ ਦੁੱਖ ਦੇਖਿਆ ਨਹੀਂ ਜਾ ਰਿਹਾ, ਕਿਉਂਕਿ ਨਿੱਕੇ ਨਿੱਕੇ ਬੱਚੇ ਜਿਹੜੇ ਹੈ ਉਹਨਾਂ ਦੇ ਵਿੱਚੋਂ ਛੇ ਦੀ ਮੌਤ ਹੋ ਚੁੱਕੀ ਹੈ, ਪੰਦਰਾਂ ਦੇ ਕਰੀਬ ਜ਼ਖਮੀ ਹੋਏ ਨੇ। ਹਰਿਆਣਾ ਦੇ ਮਹਿੰਦਰਗੜ੍ਹ ਵਿਖੇ ਇਹ ਹਾਦਸਾ ਵਾਪਰਿਆ ਹੈ। ਓਵਰਟੇਕ ਕਰਨ ਦੇ ਚੱਕਰ ਦੇ ਵਿੱਚ ਸੜਕ ਦੇ ਉੱਤੇ ਵੱਡਾ ਜਾਮ ਲੱਗ ਗਿਆ। ਆਲੇ ਦੁਆਲੇ ਦੇ ਲੋਕਾਂ ਦੀ ਮਦਦ ਦੇ ਨਾਲ ਬੱਚਿਆਂ ਨੂੰ ਬਾਹਰ ਕੱਢਿਆ ਜਾ ਰਿਹਾ ਹੈ। ਹਾਦਸਾ ਇੰਨਾ ਜ਼ਿਆਦਾ ਭਿਆਨਕ ਸੀ ਕਿ ਇਸ ਬੱਸ ਨੂੰ ਸਿੱਧਾ ਕਰਨ ਦੇ ਲਈ ਕ੍ਰੇਨ ਬੁਲਾਉਣੀ ਪਈ ਹੈ। ਤਾਂ ਤਸਵੀਰਾਂ ਤੁਹਾਨੂੰ ਉਸ ਹਾਦਸੇ ਦੀਆਂ ਦਿਖਾ ਰਹੇ ਹਾਂ, ਜਿਹੜੀ ਕਿ ਬੱਸ ਬੱਚਿਆਂ ਦੇ ਨਾਲ ਭਰੀ ਹੋਈ ਸੀ, ਸਕੂਲ ਦੀ ਬੱਸ ਸੀ, ਹਾਦਸੇ ਦਾ ਸ਼ਿਕਾਰ ਹੋ ਜਾਂਦੀ ਹੈ। ਤਾਂ ਬਹੁਤ ਦੁਖਦਾਈ ਖਬਰ ਹੈ। ਬਹੁਤ ਸਾਰੇ ਸਵਾਲ ਸਕੂਲ ਦੇ ਪ੍ਰਬੰਧਕਾਂ ਦੇ ਉੱਤੇ ਵੀ ਖੜੇ ਹੋ ਜਾਂਦੇ ਨੇ, ਮੌਜੂਦਾ ਪ੍ਰਸ਼ਾਸਨ ਦੇ ਉੱਤੇ ਖੜੇ ਹੁੰਦੇ ਨੇ ਕਿ ਇਸ ਤਰ੍ਹਾਂ ਦੀ ਮਾਸੂਮ ਜਿੰਦਾ ਦੀ ਜੋ ਹੈ ਜ਼ਿੰਦਗੀ ਨੂੰ ਲੈ ਕੇ ਐਡੀ ਵੱਡੇ ਪੱਧਰ ਤੇ ਲਾਪਰਵਾਹੀ ਕਿਉਂ ਕੀਤੀ ਜਾ ਰਹੀ ਹੈ। ਬੱਸ ਦੇ ਸਾਰੇ ਸ਼ੀਸ਼ੇ ਟੁੱਟ ਚੁੱਕੇ ਨੇ, ਅਗਲਾ ਹਿੱਸਾ ਪੂਰੀ ਤਰ੍ਹਾਂ ਨੁਕਸਾਨਿਆ ਗਿਆ। ਬੇਹੱਦ ਮੰਦਭਾਗੀ ਇਹ ਖਬਰ ਸਾਹਮਣੇ ਆ ਰਹੀ ਹੈ ਕਿ ਆਖਿਰਕਾਰ ਕਿਵੇਂ ਇਹ ਹਾਦਸਾ ਵਾਪਰਿਆ। ਵੱਡਾ ਜਾਮ ਇਸ ਵੇਲੇ ਸੜਕ ਦੇ ਉੱਤੇ ਲੱਗਿਆ ਹੋਇਆ। ਸਰਕਾਰੀ ਛੁੱਟੀ ਹੋਣ ਦੇ ਬਾਵਜੂਦ ਸਕੂਲ ਜਿਹੜਾ ਪ੍ਰਬੰਧਕਾਂ ਦੇ ਵੱਲੋਂ ਖੋਲ੍ਹਿਆ ਗਿਆ ਸੀ, ਤਾਂ ਮਾਪਿਓ ਨੇ ਵੀ ਸੋਚਿਆ ਕਿ ਅੱਜ ਬੱਚਿਆਂ ਦਾ ਸਕੂਲ ਲੱਗਿਆ ਤੇ ਮਾਪਿਓ ਨੇ ਵੀ ਆਪੋ ਆਪਣੇ ਬੱਚਿਆਂ ਨੂੰ ਤੜਕੇ ਉੱਠ ਕੇ ਤਿਆਰ ਕਰਕੇ ਸਕੂਲ ਵੈਨ ਦੇ ਵਿੱਚ ਚੜਾ ਕੇ ਗਏ ਕਿ ਉਹਨਾਂ ਦੇ ਬੱਚੇ ਪੜ੍ਹ ਲਿਖ ਕੇ ਆਉਣਗੇ, ਸ਼ਾਮ ਨੂੰ ਪਰਿਵਾਰ ਦੇ ਵਿੱਚ ਬੈਠਣਗੇ। ਪਰ ਛੇ ਬੱਚੇ ਹੁਣ ਕਦੇ ਵਾਪਸ ਨਹੀਂ ਆਣਗੇ, ਕਿਉਂਕਿ ਸਕੂਲ ਬੱਸ ਦੇ ਪਲਟਣ ਕਰਕੇ ਉਹ ਇਸ ਸੰਸਾਰ ਦੇ ਵਿੱਚੋਂ ਰੁਖਸਤ ਹੋ ਚੁੱਕੇ ਨੇ। ਰੋਂਦੇ ਕੁਰਲਾਉਂਦੇ ਮਾਪੇ ਇਸ ਵੇਲੇ ਮੌਜੂਦਾ ਸਥਾਨ ਦੇ ਉੱਤੇ ਜਿੱਥੇ ਕਿ ਇਹ ਹਾਦਸਾ ਵਾਪਰਿਆ, ਉੱਥੇ ਆਪਣੇ ਬੱਚਿਆਂ ਦੀਆਂ ਦੇਹਾਂ ਨੂੰ ਦੇਖ ਕੇ ਰੋਂਦੇ ਕੁਰਲਾਉਂਦੇ ਹੋਏ ਵਿਖਾਈ ਦੇ ਰਹੇ ਨੇ, ਪਰ ਹੁਣ ਉਹਨਾਂ ਦੇ ਬੱਚੇ ਕਦੇ ਵੀ ਵਾਪਸ ਨਹੀਂ ਆਣਗੇ। ਤਾਂ ਅਜਿਹੇ ਹਾਦਸਿਆਂ ਤੋਂ ਪ੍ਰਸ਼ਾਸਨ ਨੂੰ, ਸਕੂਲ ਦੇ ਪ੍ਰਬੰਧਕਾਂ ਨੂੰ ਸਬਕ ਸਿੱਖਣ ਦੀ ਲੋੜ ਹੈ, ਕਿਉਂਕਿ ਈਦ ਦੀ ਛੁੱਟੀ ਹੋਣ ਦੇ ਕਰਕੇ ਸਕੂਲ ਪ੍ਰਬੰਧਕਾਂ ਦੇ ਵੱਲੋਂ ਸਕੂਲ ਕਿਉਂ ਖੋਲ੍ਹਿਆ ਗਿਆ ਸੀ, ਇਸ ਨੂੰ ਲੈ ਕੇ ਵੱਡੇ ਸਵਾਲ ਖੜੇ ਹੋ ਜਾਂਦੇ ਨੇ ਤੇ ਲਾਜ਼ਮੀ ਕਾਰਵਾਈ ਜੋ ਹੈ ਸਕੂਲ ਦੇ ਪ੍ਰਬੰਧਕਾਂ ਦੇ ਉੱਤੇ ਵੀ ਕਰਨੀ ਬਣਦੀ ਹੈ ਕਿ ਆਖਿਰਕਾਰ ਸਕੂਲ ਕਿਉਂ ਖੋਲ੍ਹਿਆ ਗਿਆ ਸੀ ਛੁੱਟੀ ਹੋਣ ਦੇ ਬਾਵਜੂਦ। ਤੇ ਦੂਜੇ ਪਾਸੇ ਜਿਸ ਤਰ੍ਹਾਂ ਦੇ ਇਲਜ਼ਾਮ ਲੱਗ ਰਹੇ ਨੇ ਬੱਸ ਦੇ ਡਰਾਈਵਰ ਦੇ ਉੱਤੇ ਕਿ ਉਸਨੇ ਸ਼ਰਾਬ ਦਾ ਸੇਵਨ ਕੀਤਾ ਹੋਇਆ ਸੀ, ਤੇ ਜੇਕਰ ਇਸ ਤੇ ਇਹ ਸੱਚ ਹੈ ਤਾਂ ਅਜਿਹੇ ਦੇ ਵਿੱਚ ਵੱਡੀ ਕਾਰਵਾਈ ਪ੍ਰਬੰਧਕਾਂ ਦੇ ਨਾਲ-ਨਾਲ ਇਸ ਬੱਸ ਦੇ ਡਰਾਈਵਰ ਦੇ ਉੱਤੇ ਵੀ ਕਰਨੀ ਬਣਦੀ ਹੈ ਕਿ ਕਿੰਨੀਆਂ ਨਿੱਕੀਆਂ ਨਿੱਕੀਆਂ ਮਾਸੂਮ ਜਿੰਦਾਂ ਇਸ ਸਕੂਲ ਬੱਸ ਦੇ ਵਿੱਚ ਸਵਾਰ ਸਨ। ਮਾਪਿਓ ਨੇ ਇਸ ਬੱਸ ਦੇ ਡਰਾਈਵਰ ਦੇ ਭਰੋਸੇ ਜੋ ਹੈ ਆਪਣੇ ਬੱਚਿਆਂ ਨੂੰ ਇਸ ਸਕੂਲ ਵੈਨ ਦੇ ਵਿੱਚ ਚੜਾਇਆ ਸੀ ਕਿ ਆਖਿਰਕਾਰ ਉਹਨਾਂ ਦੇ ਬੱਚੇ ਸਕੂਲ ਜਾ ਰਹੇ ਨੇ, ਪਰ ਉਹ ਬੱਸ ਦੇ ਡਰਾਈਵਰ ਦੀ ਐਡੀ ਵੱਡੀ ਲਾਪਰਵਾਹੀ, ਐਡੀ ਵੱਡੀ ਨਾਲਾਇਕੀ ਸਾਹਮਣੇ ਆਏਗੀ, ਇਸ ਦਾ ਕਿਸੇ ਨੂੰ ਵੀ ਅੰਦਾਜ਼ਾ ਨਹੀਂ ਹੋਏਗਾ ਕਿ ਕਾਹਲੀ ਦੇ ਚੱਕਰ ਦੇ ਵਿੱਚ ਇਹ ਹਾਦਸਾ ਵਾਪਰਿਆ। ਓਵਰਟੇਕ ਕੀਤਾ ਜਾਂਦਾ ਹੈ ਇਸ ਸਕੂਲ ਬੱਸ ਦੇ ਡਰਾਈਵਰ ਦੇ ਵੱਲੋਂ, ਜਿਸ ਕਰਕੇ ਓਵਰਟੇਕ ਤਾਂ ਹੁੰਦਾ ਨਹੀਂ ਪਰ ਇਹ ਬੱਸ ਪਲਟ ਜਾਂਦੀ ਹੈ, ਜਿਸ ਕਰਕੇ ਇਹ ਹਾਦਸਾ ਵਾਪਰਦਾ ਹੈ। ਮੌਕੇ ਦੇ ਉੱਤੇ ਚੀਕ ਚਿਹਾੜਾ ਮਚ ਜਾਂਦਾ ਹੈ, ਆਲੇ ਦੁਆਲੇ ਦੇ ਲੋਕ ਇਕੱਠੇ ਹੋ ਜਾਂਦੇ ਨੇ, ਕਿਉਂਕਿ ਓਵਰਟੇਕ ਕਰਨ ਦੇ ਚੱਕਰ ਦੇ ਵਿੱਚ ਬੱਸ ਪਲਟਦੀ ਹੈ ਤੇ ਫਿਰ ਸੜਕ ਦੇ ਉੱਤੇ ਜ਼ੋਰਦਾਰ ਧਮਾਕਾ ਇਸ ਕਦਰ ਹੁੰਦਾ ਹੈ ਕਿ ਜਿਵੇਂ ਕੋਈ ਬੰਬ ਫਟ ਗਿਆ ਹੋਵੇ, ਜਿਸ ਤੋਂ ਬਾਅਦ ਚੀਕ ਚਿਹਾੜਾ ਮਚ ਜਾਂਦਾ ਹੈ, ਲੋਕ ਇਕੱਠੇ ਹੋਣੇ ਸ਼ੁਰੂ ਹੋ ਜਾਂਦੇ ਨੇ, ਪੁਲਿਸ ਬੁਲਾਉਣੀ ਪੈਂਦੀ ਹੈ, ਕ੍ਰੇਨ ਦੀ ਮਦਦ ਲੈਣੀ ਪੈਂਦੀ ਹੈ ਤਾਂ ਕਿ ਇਸ ਪਲਟੀ ਹੋਈ ਬੱਸ ਨੂੰ ਸਿੱਧਾ ਕੀਤਾ ਜਾਵੇ ਤੇ ਫਿਰ ਇਸ ਬੱਸ ਦੇ ਵਿੱਚ ਮੌਜੂਦ ਬੱਚਿਆਂ ਨੂੰ ਬਾਹਰ ਕੱਢਿਆ ਜਾਏ। ਤਾਂ ਬੇਹੱਦ ਮੰਦਭਾਗੀ ਇਹ ਤਸਵੀਰਾਂ ਸਾਹਮਣੇ ਆ ਰਹੀਆਂ ਨੇ, ਜਿੱਥੇ ਕਿ ਮੌਤਾਂ ਦੀ ਗਿਣਤੀ ਦੇ ਵਿੱਚ ਵੀ ਕਿਹਾ ਜਾ ਰਿਹਾ ਹੈ ਕਿ ਵਾਧਾ ਹੋ ਸਕਦਾ ਹੈ। ਛੇ ਦੇ ਕਰੀਬ ਬੱਚਿਆਂ ਦੀ ਫਿਲਹਾਲ ਜੋ ਜਾਣਕਾਰੀ ਮਿਲ ਰਹੀ ਹੈ ਮੌਤ ਹੋ ਚੁੱਕੀ ਹੈ। ਪੰਦਰਾਂ ਦੇ ਕਰੀਬ ਲੋਕ ਜੋ, ਮਾਫ ਕਰਨਾ, ਬੱਚੇ ਗੰਭੀਰ ਰੂਪ ਦੇ ਵਿੱਚ ਜ਼ਖਮੀ ਹੋਏ ਨੇ। ਤਾਂ ਉਹਨਾਂ ਮਾਪਿਓ ਦੇ ਦਿਲਾਂ ਦੇ ਉੱਤੇ ਕੀ ਬੀਤਦੀ ਹੋਏਗੀ? ਇੱਕ ਪਾਸੇ ਜਿਸ ਬੱਸ ਦੇ ਵਿੱਚ ਉਹਨਾਂ ਨੇ ਆਪਣੇ ਬੱਚਿਆਂ ਨੂੰ ਚੜਾਇਆ ਹੋਇਆ ਸੀ, ਉਹ ਬੱਸ ਪਲਟੀ ਹੋਈ ਵਿਖਾਈ ਦੇ ਰਹੀ ਹੈ ਤੇ ਦੂਜੇ ਪਾਸੇ ਉਹਨਾਂ ਬੱਚਿਆਂ ਦੇ ਬੈਗਾਂ ਦੇ ਵਿੱਚ ਪਿਆ ਹੋਇਆ ਖਿਲਰਿਆ ਹੋਇਆ ਸਮਾਨ ਸੜਕ ਦੇ ਉੱਤੇ ਪਿਆ ਹੋਇਆ ਵਿਖਾਈ ਦੇ ਰਿਹਾ ਹੈ।
ਕਿੰਨਾ ਘਟਨਾ ਮਾਰੀ।